ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਅੱਜ ਮਨਿੰਦਰ ਮੰਗਟ ਦਾ ਜਨਮ ਦਿਨ ਸੀ। ਉਹ ਆਪਣੀ ਪਤਨੀ ਸ਼ਰਨ ਅਤੇ ਸਹੁਰਾ ਪਰਿਵਾਰ ਦੇ ਨਾਲ ਗੁਰਦੁਆਰਾ ਸਾਹਿਬ ਗਏ, ਜਿੱਥੇ ਉਹਨਾਂ ਨੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ। ਇਹ ਗੱਲ ਤਾਂ ਬੜੀ ਵਧੀਆ ਹੈ, ਪਰ ਉਹਨਾਂ ਨੇ ਆਪਣੇ ਸਹੁਰਾ ਪਿੰਡ ਵਿੱਚ ਜਨਮ ਦਿਨ ਮਨਾਇਆ ਹੈ। ਇੱਥੇ ਇਹ ਗੱਲ ਇੱਕ ਮੈਨੂੰ ਉਹਨਾਂ ਦੀ ਬੜੀ ਗਲਤ ਲੱਗੀ ਹੈ। ਲੋਕ ਵੀ ਉਹਨਾਂ ਨੂੰ ਕਹਿ ਰਹੇ ਹਨ ਕਿ ਤੁਸੀਂ ਜਨਮ ਦਿਨ ਆਪਣੇ ਪਿੰਡ ਮਨਾਉਣਾ ਸੀ, ਬਾਅਦ ਵਿੱਚ ਸਹੁਰਾ ਘਰ ਆਉਣਾ ਸੀਗਾ। ਚਾਹੇ ਤੁਸੀਂ ਉੱਥੇ ਆਪਣੇ ਸਹੁਰਾ ਪਰਿਵਾਰ ਨੂੰ ਬੁਲਾ ਲੈਂਦੇ, ਪਰ ਜਨਮ ਦਿਨ ਤੁਸੀਂ ਆਪਣਾ ਆਪਣੇ ਮਾਂ-ਬਾਪ ਦੇ ਨਾਲ ਹੀ ਮਨਾਉਣਾ ਸੀ। ਕੀ ਪਤਾ ਅੱਜ ਦੇ ਆਏ ਤੁਸੀਂ ਕਿੰਨੇ ਸਾਲਾਂ ਬਾਅਦ ਵਾਪਿਸ ਆਉਂਗੇ। ਹੁਣ ਤੁਹਾਨੂੰ ਬੜਾ ਵਧੀਆ ਮੌਕਾ ਮਿਲਿਆ ਸੀ ਆਪਣੇ ਮਾਂ-ਬਾਪ ਦੇ ਨਾਲ ਜਨਮ ਦਿਨ ਮਨਾਉਣ ਦਾ। ਅਤੇ ਆਪਾਂ ਉਹਨਾਂ ਦੀ ਇੱਕ ਗੱਲ ਹੋਰ ਨੋਟ ਕੀਤੀ ਹੈ, ਉਹ ਜਦੋਂ ਵੀ ਕਿਤੇ ਬਾਹਰ ਘੁੰਮਣ ਫਿਰਨ ਜਾਂਦੇ ਹਨ ਤਾਂ ਆਪਣੀ ਵਾਈਫ ਦੇ ਨਾਲ ਹੀ ਜਾਂਦੇ ਹਨ। ਮਾਂ-ਬਾਪ ਦੇ ਨਾਲ ਕਦੇ ਵੀ ਉਹਨਾਂ ਨੂੰ ਘੁੰਮਦੇ ਫਿਰਦੇ ਨਹੀਂ ਦੇਖਿਆ, ਜਦਕਿ ਵਾਈਫ ਦੇ ਨਾਲ ਤਾਂ ਕੈਨੇਡਾ ਵਿੱਚ ਵੀ ਉਹ ਘੁੰਮ ਫਿਰ ਲੈਂਦੇ ਸੀ। ਇੱਧਰ ਉਹਨਾਂ ਦਾ ਫਰਜ਼ ਬਣਦਾ ਸੀ ਆਪਣੇ ਮਾਂ-ਬਾਪ ਦੇ ਨਾਲ ਘੁੰਮਣ ਫਿਰਨ, ਇੰਜੋਏ ਕਰਨ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨ। ਪਰ ਜਦੋਂ ਉਹਨਾਂ ਦੇ ਬੇਟੇ ਦਾ ਜਨਮ ਦਿਨ ਸੀ, ਉਸ ਦਿਨ ਵੀ ਦੇਖਿਆ ਹੈ ਕਿ ਉਹਨਾਂ ਨੇ ਆਪਣੀ ਮੰਮੀ ਨੂੰ ਕਿੰਨਾ ਇਗਨੋਰ ਕੀਤਾ ਹੋਇਆ ਹੈ। ਉਹਨਾਂ ਦੇ ਮੰਮੀ ਤਾਂ ਪਿੱਛੇ ਕਿਵੇਂ ਪਰਾਇਆਂ ਵਾਂਗ ਖੜ੍ਹੇ ਹਨ ਅਤੇ ਜਦੋਂ ਉਹ ਕੇਕ ਕੱਟ ਰਹੇ ਸੀ ਤਾਂ ਉਹਨਾਂ ਨੇ ਆਪਣੀ ਮੰਮੀ ਦਾ ਹੱਥ ਆਪਣੇ ਹੱਥ ਵਿੱਚ ਨਹੀਂ ਫੜਿਆ। ਅੰਗਦ ਅਤੇ ਸ਼ਰਨ ਅਤੇ ਤਿੰਨੋਂ ਹੀ ਕੇਕ ਕੱਟ ਰਹੇ ਸੀ, ਤਿੰਨਾਂ ਨੇ ਹੀ ਇੱਕ ਦੂਸਰੇ ਦਾ ਹੱਥ ਫੜਿਆ ਸੀ ਅਤੇ ਮਾਂ ਵਿਚਾਰੀ ਕਿਵੇਂ ਪਾਸੇ ਖੜ੍ਹੀ ਪਰਾਇਆਂ ਵਾਂਗ ਦੇਖ ਰਹੀ ਹੈ। ਮਨੀ ਦੀ ਇਹ ਗੱਲ ਬਿਲਕੁਲ ਵੀ ਸਹੀ ਨਹੀਂ ਲੱਗੀ। ਤੁਸੀਂ ਵੀ ਇਸ ਗੱਲ ਬਾਰੇ ਕੀ ਕਹਿਣਾ ਚਾਹੋਗੇ ਕਿ ਮਨੀ ਨੇ ਵਾਕਿਆ ਹੀ ਆਪਣੇ ਮਾਂ-ਬਾਪ ਦੀ ਪਰਵਾਹ ਕਰਨੀ ਛੱਡ ਦਿੱਤੀ ਹੈ? ਆਪਣੀ ਰਾਏ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ ਜੀ। ਸ਼ਾਇਦ ਮਾਂ-ਬਾਪ ਦੀ ਉਦਾਸੀ ਦਾ ਕਾਰਨ ਇਹੀ ਹੋ ਸਕਦਾ ਹੈ ਕਿ ਹੁਣ ਬੱਚੇ ਉਹਨਾਂ ਵੱਲ ਧਿਆਨ ਦੇਣੋਂ ਹਟ ਗਏ ਹਨ। ਇਸੇ ਕਰਕੇ ਹੀ ਮਾਂ ਦੇ ਚਿਹਰੇ 'ਤੇ ਹਰ ਵੇਲੇ ਉਦਾਸੀ ਰਹਿੰਦੀ ਹੈ। ਇੱਕ ਬੇਟੇ ਦਾ ਘਰ ਟੁੱਟ ਗਿਆ ਅਤੇ ਦੂਜਾ ਬੇਟਾ ਉਸ ਨੂੰ ਇਗਨੋਰ ਕਰ ਰਿਹਾ ਹੈ।